ਸਾਬ ਇੰਸਪੈਕਟਰ ਮਨਜੀਤ ਸਿੰਘ ਇਨਚਾਰਜ ਟ੍ਰੈਫਿਕ ਜ਼ੋਨ 1 ਅੰਮ੍ਰਿਤਸਰ ਸਿਟੀ ਮੇਰੀ ਜਿਹੜੀ ਡਿਊਟੀ ਹੈ ਜ਼ੋਨ 1 ਏਰੀਆ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਹੈਗੀ ਹੈ ਇੱਥੇ ਜਿਹੜਾ ਸੰਗਤ ਆ ਦੁਨੀਆ ਦੇ ਵਿੱਚੋਂ ਬਹੁਤ ਜੜੀ ਸੰਗਤ ਜੜੀ ਆਵਾਜ਼ ਆ ਰਹੀਂਦੀ ਆ ਦਰਸ਼ਨ ਕਰਨ ਹਰ ਸ੍ਰੀ ਦਰਬਾਰ ਸਾਹਿਬ ਆਉਂਦੇ ਆ ਇੱਥੇ ਕਈ ਵਾਰਾਂ ਕੀ ਹੁੰਦਾ ਜਿਹੜੇ ਗਲਤ ਅਨੁਸਾਰ ਜਿਹੜੇ ਆਲੇ ਦੁਆਲੇ ਘੁੰਮਦੇ ਆ ਕੋਈ ਲੁੱਟਖੋ ਤਿਵਾਰ ਦਾ ਜੇ ਹੁੰਦੀ ਹੈ ਤਾਂ ਕਰਕੇ ਅਸੀਂ ਇੱਥੇ ਹਮੇਸ਼ਾ ਅਲਰਟ ਹੋ ਕੇ ਡਿਊਟੀ ਜੜੀ ਹੈ ਸਾਰੇ ਕਰਮਚਾਰੀਆਂ ਨੂੰ ਦੱਸੀਦਾ ਆ ਕਰਾਈਦੀ ਆ ਤੇ ਆਪ ਵੀ ਨਾਕਾ ਜਿਹੜਾ ਸਮੇਂ-ਸਮੇਂ ਤੇ ਵੱਖ-ਵੱਖ ਥਾਵਾਂ ਦੇ ਏਰੀਆ ਦੇ ਵਿੱਚ ਨੇੜੇ ਨਾਕਾ ਲਾ ਕੇ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ ਟੂ-ਵੀਲਰ ਦੇ ਜਿਹੜੇ ਜੋ ਵੀ ਜਿਹੜਾ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਕਰਦਾ ਆ ਉਹਨਾਂ ਦੇ ਚਲਾਨ ਕੀਤਾ ਜਾਂਦੇ ਆ ਇਸ ਕਰਕੇ ਤਾਂ ਕਿ ਜਿਹੜਾ ਮੋਸਟਲੀ ਜਿਹੜੀਆਂ ਵਾਰਦਾਤਾਂ ਆ ਖੋਦ ਜਿਹੜੀਆਂ ਸਾਰੀਆਂ ਟੂ-ਵੀਲਰ ਤੇ ਹੁੰਦੀਆਂ ਆ ਇਸ ਗੱਲ ਨੂੰ ਵੀ ਮੁੱਖ ਰੱਖ ਕੇ ਅਫਸਰਾਂ ਵਾਲਾ ਦੇ ਹੁਕਮ ਅਨੁਸਾਰ ਅਸੀਂ ਜਿਹੜੇ ਆ ਵੱਖ-ਵੱਖ ਰੋਡ ਦੇ ਉੱਤੇ ਆਸ ਤੌਰ ਤੇ ਹੈਰੀਟੇਜ ਸਟਰੀਟ ਜਾਂ ਇਧਰ ਸਾਰੇ ਏਰੀਆ ਦੇ ਵਿੱਚ ਜਿਹੜੇ ਨਾਕੇ ਲਾ ਕੇ ਤੇ ਚੈਕਿੰਗ ਕੀਤੀ ਜਾਂਦੀ ਹੈ ਕਿੰਨੇ ਹੁਕਮ ਚਲਾ ਕੇ ਜਿਹੜੇ ਚਲਾਨ ਆ ਅੱਜ ਦੀ ਡੇਟ 'ਚ ਵੀ ਹਰ ਰੋਜ਼ ਕਰੀਦੇ ਆ ਵੱਖ-ਵੱਖ ਰੋਜ਼ ਵੀ ਜਿੰਨੇ ਵੱਧ ਤੋਂ ਵੱਧ ਹੋਣ ਜਿਹੜੇ ਰੂਲ ਦੀ ਵਾਇਲਸ਼ਨ ਕਰਦੇ ਆ ਗਲਤ ਅਨੁਸਰ ਜਾਂ ਨਿਗਰਾਨੀ ਰੱਖੀ ਜਾ ਰਹੀ ਹੈ ਸੀਸੀਟੀਵੀ ਜਿਹੜੇ ਆ ਉਹ ਹਰ ਇੱਕ ਪ੍ਰਿੰਤਪ੍ਰਮ ਦਰਬਾਰ ਸਾਹਿਬ ਏਰੀਆ ਚ ਹਰ ਥਾਂ ਤੇ ਉਹ ਲੱਗੇ ਹੋਏ ਆ ਦੁਕਾਨਾਂ ਦੇ ਬਾਹਰ ਵੀ ਲੱਗੇ ਆ ਤੇ ਪਰ ਫਿਰ ਵੀ ਜਿਹੜਾ ਸਾਡੀ ਜਿਹੜੀ ਡਿਊਟੀ ਬੰਦੀ ਆ ਅਸੀਂ ਉਸ ਡਿਊਟੀ ਨੂੰ ਮੁੱਖ ਰੱਖਦੇ ਆ ਇਹ ਜਿਹੜਾ ਸਪੈਸ਼ਲ ਜਿਹੜੀ ਚਾਹੀਦੀ ਕੀਤੀ ਜਾਂਦੀ ਕਹਿੰਦੇ ਕਿ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੁਟੇਰੇ ਬੜੇ ਭੁੰਦੇ ਨੇ ਇਸੇ ਕਰਕੇ ਨਾਕੇ ਲਾਏ ਗਏ ਨੇ ਇਲਾਕੇ ਤੇ ਸਾਡੀ ਜਿਹੜੀ ਰੁਟੀਨ ਦੀ ਡਿਊਟੀ ਚੱਲਦੀ ਰਹਿੰਦੀ ਆ ਇਹ ਨਾਕੇ ਜੇ ਕੋਈ ਜੜਾ ਕੋ ਹੁੰਦਾ ਉਹ ਥਾਣੇ ਆ ਪੁਲਿਸ ਸਟੇਸ਼ਨ ਨੂੰ ਉਹਨਾਂ ਦੀ ਵੀ ਡਿਊਟੀ ਆ ਉਹ ਜਿਹੜਾ ਇਨਵੈਸਟੀਗੇਸ਼ਨ ਕਰਦੇ ਆ ਇੱਕ ਪ੍ਰੀਵੈਂਟਿਵ ਦੇ ਤੌਰ ਤੇ ਅਸੀਂ ਜਿਹੜੇ ਖਾਸ ਤੌਰ ਤੇ ਅਸੀਂ ਚੈੱਕ ਇਨ ਕੀਤੀ ਜਾਂਦੀ ਹੈ। ਸਾਰੇ ਲੋਕਾਂ ਨੂੰ ਅਸੀਂ ਅਪੀਲ ਇਹ ਕਰਨੀ ਚਾਹੁੰਦੇ ਆਂ ਕਿ ਜੋ ਵੀ ਜਿੰਨੀ ਵੀ ਟ੍ਰੈਫਿਕ ਆ ਜੋ ਰੂਲ ਨੂੰ ਟ੍ਰੈਫਿਕ ਰੂਲ ਦੇ ਨੂੰ ਆਪਾਂ ਫੋਲੋ ਕਰੋ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਜੇ ਵਿਦਆਊਟ ਹੈਲਮਟ ਨਾ ਜਾਣ ਜਾਂ ਆਪਣੇ ਪੇਪਰ ਜਾਂ ਡਾਕੂਮੈਂਟਸ ਪੂਰੇ ਰੱਖਣ ਫਿਰ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਕੋਈ ਪਰੇਸ਼ਾਨੀ ਨਹੀਂ ਹੁੰਦੀ।